ਦੋਰਾਹਾ ਦੇ ਨੇੜਲੇ ਪਿੰਡ ਕਦੋਂ ਵਿਖੇ ਇੱਕ ਤੇਜ਼ ਰਫ਼ਤਾਰ ਕਾਰ ਗੁਰਦੁਆਰਾ ਸਾਹਿਬ ਦੀ ਕੰਧ 'ਚ ਲੱਗ ਕੇ ਹਾਦਸਾ ਗ੍ਰਸਤ ਹੋ ਗਈ। ਇਸ ਹਾਦਸੇ 'ਚ ਕਾਰ ਸਵਾਰ ਇੱਕ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ। ਇਸ ਸੰਬੰਧ 'ਚ ਜਾਣਕਾਰੀ ਦਿੰਦੇ ਹੋਏ ਦੋਰਾਹਾ ਥਾਣਾ ਦੇ ਐਸਐਚਓ ਰੋਹਿਤ ਸ਼ਰਮਾ ਨੇ ਦੱਸਿਆ ਕਿ ਮੂਨ ਲਾਈਟ ਫੈਕਟਰੀ 'ਚ ਕੰਮ ਕਰਨ ਵਾਲੇ ਦੋਸਤ ਕਾਰ 'ਚ ਸਵਾਰ ਹੋ ਕੇ ਦੋਰਾਹਾ ਤੋਂ ਪਾਇਲ ਵੱਲ ਜਾ ਰਹੇ ਸੀ ਤਾਂ ਪਿੰਡ ਕਦੋਂ ਵਿਖੇ ਉਹਨਾਂ ਦੀ ਕਾਰ ਬੇਕਾਬੂ ਹੋ ਕੇ ਗੁਰਦੁਆਰਾ ਸਾਹਿਬ ਦੀ ਕੰਧ 'ਚ ਲੱਗੀ। ਇਸ ਹਾਦਸੇ 'ਚ ਇੱਕ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ। ਪੁਲਿਸ ਵੱਲੋਂ ਮ੍ਰਿਤਕ ਦੇ ਭਰਾ ਦੇ ਬਿਆਨ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ। ਐਸਐਚਓ ਸਾਹਿਬ, ਇੱਕ ਪਿੰਡ ਕਦੋਂ ਵਿਖੇ ਕਾਰ ਹਾਦਸਾ ਗ੍ਰਸਤ ਹੋਈ ਸੀ, ਕੀ ਪੂਰਾ ਮਾਮਲਾ ਸੀ ਜੀ?
ਸਵੇਰੇ ਰੁਕਾ ਆਪਾਂ ਨੂੰ ਮਸੂਲ ਹੋਇਆ ਸੀਗਾ ਜੀ ਸਿਵਲ ਹਸਪੀਟਲ ਲੁਧਿਆਣੇ ਤੋਂ, ਇੱਕ ਵਿਅਕਤੀ ਦੀ ਡੈਥ ਹੋ ਗਈ ਸੀ ਤੇ ਦੋ ਬੰਦੇ ਇੰਜਰਡ ਸੀਗੇ ਤੇ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਤਾਂ ਇੱਕ ਭੋਲਾ ਥਾਪਾ ਨਾਮ ਦਾ ਵਿਅਕਤੀ ਸੀ ਜਿਹੜਾ ਕਿ ਆਪਣੇ ਦੋਨੇ ਦੋਸਤਾਂ ਨਾਲ, ਜਿਹਦਾ ਇੱਕ ਨਾਮ ਵਿਜੇ ਮੱਲ ਸੀ ਤੇ ਇੱਕ ਦਾ ਨਾਮ ਸਾਹਿਬਦੀਨ ਖਾਨ ਸੀ, ਇਹ ਕਾਰ ਤੇ ਸਵਾਰ ਹੋ ਕੇ ਜਿਹੜੇ ਕਿ ਮੂਨ ਲਾਈਟ ਫੈਕਟਰੀ ਵਿੱਚ ਕੰਮ ਕਰਦੇ ਹਨ, ਰਾਤ ਨੂੰ ਖਾਣਾ ਖਾਣ ਲਈ ਗਏ ਤਾਂ ਰਸਤੇ ਜਦੋਂ ਇਹ ਕੱਦੋਂ ਕੋਲ ਪਹੁੰਚੇ ਹੈ ਤਾਂ ਉੱਥੇ ਕਾਰ ਦੀ ਬੇਕਾਬੂ ਹੋ ਗਈ ਤੇ ਮੋੜ ਦੇ ਉੱਤੇ ਹੀ ਕੰਧ ਤੇ, ਗੁਰਦੁਆਰਾ ਸਾਹਿਬ ਦੇ ਕੰਧ ਦੇ ਵਿੱਚ ਗੱਡੀ ਵੱਜੀ।
ਤੇ ਸਰ, ਗੱਡੀ ਕਿਹੜੀ ਸੀ ਜੀ ਇਹ?
ਗੱਡੀ ਟਾਟਾ ਗਲੈਂ ਗਲੈਂਜ਼ਾ ਸੀਗੀ ਜੀ।
ਤੇ ਬਾਕੀ ਠੀਕ ਨੇ ਜੀ ਜਿਹੜੇ ਦੋ ਨਾਲ ਸੀਗੇ?
ਹਾਂਜੀ, ਦੋ ਬੰਦੇ ਜਿਹੜੇ ਹੈਗੇ ਉਹ ਜੇਰੇ ਇਲਾਜ ਨੇ, ਬਟ ਉਹ ਖਤਰੇ ਦੇ ਬਾਹਰ ਹੈ, ਇਹਨਾਂ ਦੀ ਡੈਥ ਹੋ ਗਈ।
ਸਰ, ਕੀ ਲੱਗਦਾ ਜੀ ਕਿਵੇਂ ਦਾ ਹਾਦਸਾ ਗ੍ਰਸਤ ਹੋ ਗਈ ਕਾਰ ਇਹ?
ਦੇਖੋ, ਜਿਵੇਂ ਹੋ ਸਕਦਾ ਵੀ ਕਾਰ ਜਿਹੜੀ ਹੈਗੀ ਆ, ਉੱਥੇ ਮੋੜ ਵੀ ਸੀਗਾ ਤੇ ਕਾਰ ਸ਼ਾਇਦ ਤੇਜ਼ ਸੀਗੀ ਤੇ ਉਹ ਕੰਟਰੋਲ ਨਹੀਂ ਹੋਈ, ਇਸ ਕਾਰਨ ਕੰਧ ਵਿੱਚ ਵੱਜੀ ਕਾਰ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਜਿਹੜਾ ਮੁੰਡਾ ਮ੍ਰਿਤਕ ਹੈਗਾ, ਇਹਦੇ ਭਰਾ ਦੇ ਬਿਆਨ ਤੇ ਜਿਹੜੀ ਹੈ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ।